ਸਭ ਤੋਂ ਵੱਡੀ ਗੱਲ ਤਾਂ ਰਾਜਨੀਤਿਕ ਤੇ ਗੈਰ ਰਾਜਨੀਤਿਕ, ਸਾਡੇ 'ਚ ਪਹਿਲਾਂ ਫੁੱਟ ਪਾਈ ਗਈ, ਫੁੱਟ ਪਾਓ ਰਾਜ ਕਰੋ ਦੀ ਨੀਤੀ ਅਪਣਾਈ ਗਈ।
ਗੈਰ ਰਾਜਨੀਤਿਕ। ਹੂੰ ਹੂੰ ਹੁਣ ਤੇ ਦੋਨਾਂ ਨੂੰ ਡਾਂਗਾਂ ਪੈ ਗਈਆਂ।
ਰਾਜਨੀਤਿਕ ਧਿਰ ਨੂੰ, ਹਾਂ, ਰਾਜਨੀਤਿਕ ਧਿਰਾਂ ਨੂੰ ਹੋਰ ਕਿਹਾ ਗਿਆ, ਗੈਰ ਰਾਜਨੀਤਿਕ। ਪਹਿਲੀ ਗੱਲ ਤਾਂ ਅਸੀਂ ਗੈਰ ਰਾਜਨੀਤਿਕ ਹੈ ਨਹੀਂ, ਮੈਂ ਇੱਥੇ ਇਹ ਸਪਸ਼ਟ ਕਰਦਾ, ਅਸੀਂ ਗੈਰ ਰਾਜਨੀਤਿਕ ਹੈ ਨਹੀਂ।
ਹੂੰ ਹੂੰ ਹੂੰ
ਕਿਉਂ ਨਹੀਂ? ਕਿਉਂਕਿ ਸਾਡੀ ਯੂਨੀਅਨਾਂ ਦੇ ਨਾਲ ਹਰ ਵਰਗ ਦਾ ਬੰਦਾ ਜੁੜਿਆ। ਕੋਈ ਕਾਂਗਰਸ ਦੇ ਨਾਲ ਜੁਆਇਨ, ਕੋਈ ਅਕਾਲੀ ਦਲ ਦੇ ਨਾਲ ਜੁਆਇਨ, ਕੋਈ ਆਮ ਆਦਮੀ ਪਾਰਟੀ ਦੇ ਨਾਲ ਜੁਆਇਨ, ਕੋਈ ਉੱਥੋਂ ਰਾਜਨੀਤਿਕ ਹੈ।
ਬਿਲਕੁਲ। ਹੂੰ ਹੂੰ ਇਹ ਹਰ ਵੋਟ ਪਾਉਣ ਵਾਲਾ ਰਾਜਨੀਤਿਕ ਹੈ। ਹੂੰ
ਜਾਂ ਤਾਂ ਫਿਰ ਅਸੀਂ ਵੋਟ ਦਾ ਵੀ ਬਾਈਕਾਟ ਕਰੀਏ, ਅਸੀਂ ਗੈਰ ਰਾਜਨੀਤਿਕ ਤਾਂ ਬਣਾਂਗੇ, ਪਰ ਅਸੀਂ ਨਾਲ ਇਹ ਵੀ ਆ ਕੋਈ ਸਰਪੰਚ ਆ, ਕੋਈ ਪੰਚ ਆ, ਕੋਈ ਪਿੰਡ ਦਾ ਲੰਬਰਦਾਰ ਆ।
ਹੂੰ ਹੂੰ ਹੂੰ
ਸੋ ਕਹਿਣ ਦਾ ਭਾਵ ਇਹ ਹੈ ਵੀਰ ਜੀ, ਸਾਡੇ ਜਿਹੜੇ ਬਾਬੇ ਦਾਦਿਆਂ ਨੇ ਬਹੁਤ ਵੱਡੀ ਘਾਲਣਾ ਕਰ ਲਈ ਸੀ।
ਹੂੰ
ਕਿਸਾਨ ਮੂਵਮੈਂਟ ਆ ਜਿਹੜੀ, ਇਹ ਬੜੀ ਵੱਡੀ ਦੇਣ ਸੀ ਸਾਡੇ ਪੁਰਖਿਆਂ ਦੀ।
ਹੂੰ।